ਲਗਾਤਾਰ ਚਰਚਾ ਕਰ ਰਹੇ ਹੈ ਵੀ ਪੇ ਕਮਿਸ਼ਨ ਨੇ ਸਿਫਾਰਿਸ਼ ਕੀਤੀ ਸੀ ਪੈਨਸ਼ਨਾਂ ਦੋ ਪੁਆਇੰਟ ਉਨਾਹਠ ਗੁਣਾ ਦੇਣ ਦਾ, ਇਹ ਸਰਕਾਰ ਉਹ ਦੇਣ ਤੋਂ ਭੱਜ ਗਈ ਹੈ। ਮਹਿੰਗਾਈ ਭੱਤਾ ਜਿਹੜਾ ਸੋਲਾਂ ਪ੍ਰਤੀਸ਼ਤ ਸਾਡਾ ਪੈਂਡਿੰਗ ਪਿਆ, ਉਹ ਸਰਕਾਰ ਦੇ ਨਹੀਂ ਰਹੀ ਹੈ। ਕੱਚੇ ਮੁਲਾਜ਼ਮਾਂ ਨੂੰ ਜਿਹੜੀ ਪਾਲਿਸੀ ਲਿਆਂਦੀ ਇਹਨਾਂ ਨੇ, ਸਾਰਿਆਂ ਨਾਲੋਂ ਮਾੜੀ ਪਾਲਿਸੀ ਲਿਆਂਦੀ ਹੈ, ਜਿਹਦੇ ਤਹਿਤ ਮੁਲਾਜ਼ਮ ਪੱਕੇ ਨਹੀਂ ਹੋ ਰਹੇ, ਸਿਰਫ ਅਠਵੰਜਾ ਸਾਲ ਦੀ ਨੌਕਰੀ ਤੱਕ ਦੀ ਵਿੱਚ ਗਰੰਟੀ ਹੈ। ਆਹ ਕੇਂਦਰੀ ਸਕੇਲ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਦੇ ਥੋਪੇ ਇਹਨਾਂ ਨੇ, ਉਹ ਜ਼ਬਰਦਸਤੀ ਥੋਪੇ ਜਾ ਰਹੇ ਨੇ। ਪ੍ਰੋਬੇਸ਼ਨ ਪੀਰੀਅਡ ਦੇ ਨਾਂ ਤੇ ਤਿੰਨ ਸਾਲ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਆਹ ਆਂਗਨਵਾੜੀ, ਮਿਡ ਡੇ ਮੀਲ, ਆਸ਼ਾ ਵਰਕਰਾਂ, ਜਿਨ੍ਹਾਂ ਨੂੰ ਸਰਕਾਰ ਦਾ ਕਾਨੂੰਨ ਕਹਿੰਦਾ ਹੈ ਵੀ ਘੱਟੋ ਘੱਟ ਉਜਰਤ ਹਰੇਕ ਨੂੰ ਦੇਣੀ ਹੈ, ਉਹ ਸਰਕਾਰ ਉਜਰਤ ਦੇਣ ਵਾਸਤੇ ਤਿਆਰ ਨਹੀਂ। ਸਰਕਾਰ ਪੇ ਕਮਿਸ਼ਨ ਦੇ ਬਕਾਏ ਦੇਣ ਵਾਸਤੇ ਤਿਆਰ ਨਹੀਂ। ਉਲਟਾ ਦੇਣ ਦੀ ਬਜਾਏ ਸਰਕਾਰ ਦੋ ਸੌ ਰੁਪਏ ਜਜ਼ੀਆ ਟੈਕਸ ਲਾ ਰਹੀ ਹੈ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਸਾਂਝਾ ਫਰੰਟ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ੀਲ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸੰਬਰ ਮਹੀਨੇ ਜਿਹੜਾ ਹੈ ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਜਿਹੜਾ ਦਾ ਐਲਾਨ ਕੀਤਾ ਹੈ ਤੇ ਉਹ ਤੋਂ ਬਾਅਦ ਜਿਹੜਾ ਅਗਲਾ ਸੰਘਰਸ਼ ਜਿਹੜਾ ਹੋਰ ਐਲਾਨ ਕੀਤਾ ਜਾਵੇਗਾ।
ਤੇ ਆਉਣ ਵਾਲੇ ਸਮੇਂ ਮੀਟਿੰਗ ਮਿਲ ਗਈ ਕੋਈ?
ਇਹ ਮੀਟਿੰਗ ਜੇ ਮਿਲੀ, ਉਹਦੇ ਬਾਰੇ ਵਿਚਾਰ ਕਰਾਂਗੇ, ਕਿਉਂਕਿ ਜਿਹੜਾ ਮੁੱਖ ਮੰਤਰੀ ਨੇ ਚਾਰ ਵਾਰ ਮੀਟਿੰਗ ਦੇ ਕੇ ਮੁੱਖ ਮੰਤਰੀ ਭੱਜਿਆ ਹੈ ਤੇ ਵਿੱਤ ਮੰਤਰੀ ਸਾਡੀ ਇੱਕ ਨਹੀਂ ਅਨੇਕਾਂ ਮੀਟਿੰਗਾਂ ਹੋ ਚੁੱਕੀਆਂ। ਵਿੱਤ ਮੰਤਰੀ ਜਿਹੜਾ ਕੋਈ ਵੀ ਫੈਸਲਾ ਲੈਣ ਦੇ ਜਿਹੜਾ ਸਮਰੱਥ ਨਹੀਂ ਹੈ, ਇਸ ਕਰਕੇ ਸਾਂਝਾ ਫਰੰਟ ਵਿਚਾਰ ਕਰੇਗਾ ਤੇ ਮੀਟਿੰਗ ਕਰਨੀ ਕਿ ਨਹੀਂ, ਜੋ ਚਿੱਠੀ ਆਊਗੀ ਉਹਤੇ ਵਿਚਾਰ ਕਰਾਂਗੇ।
ਸਾਡੇ ਸਾਹਮਣੇ ਪੀਐਸਯੂ ਪ੍ਰਧਾਨ ਸੀਨੀਅਰ ਮੀਤ ਪ੍ਰਧਾਨ ਸਰਬਜੀਤ ਭਾਨਾ ਖੜੇ ਆ।
ਉਹ ਫਾਰਮ ਕਰ ਇਸ ਗੱਲ ਤੇ ਆ ਕੇ ਤੇ ਜਿਨ੍ਹਾਂ ਦੀ ਤਿੰਨ ਹਜ਼ਾਰ ਤਨਖਾਹ ਸੀ, ਉਹਨਾਂ ਤੋਂ ਵੀ ਅੱਧੀ ਕੱਟ ਕੇ ਪੰਦਰਾਂ ਸੌ ਰੁਪਏ ਮਹੀਨਾ ਤਨਖਾਹ ਦਿੱਤੀ ਆ।
ਭਾਣਾ ਦੱਸੋ ਤੁਸੀਂ ਵੀ ਅੱਜ ਲੱਖਾਂ ਦੇ ਮੁਲਾਜ਼ਮ ਧੂਰੀ ਵਿੱਚ ਪਹੁੰਚੇ, ਕੀ ਕਰਨਾ ਇਹਨਾਂ ਪਹੁੰਚਣ ਦਾ?
ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਤੋਂ ਜ਼ਿਆਦਾ ਕੁਛ ਨਹੀਂ ਆ, ਜੇ ਬੰਦੇ ਨੂੰ ਸ਼ਰਮ ਤੈ ਹੋਵੇ ਨਾ, ਉਹ ਆਪਣੇ ਆਪ ਮਹਿਸੂਸ ਕਰਦਾ।
ਸਾਥੀ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਗੁੰਗੀ ਤੇ ਬੋਲੀ ਹੋ ਚੁੱਕੀ ਹੈ।
ਜ਼ਿਆਦਾ ਕੁਛ ਨਹੀਂ ਕਹਿਣਾ ਸਾਥੀਓ, ਇੱਕ ਗਲਤੀ ਹੋਈ ਸੀ, ਦੁਬਾਰਾ ਰਿਪੀਟ ਨਹੀਂ ਕਰਾਂਗੇ। ਇਹਨਾਂ ਸ਼ਬਦਾਂ ਸਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਦੇ ਹਰ ਵਰਗ ਦੇ ਮੁਲਾਜ਼ਮ, ਚਾਹੇ ਉਹ ਰੈਗੂਲਰ ਆ, ਚਾਹੇ ਉਹ ਕੱਚੇ ਕਾਮੇ ਆ, ਆਪਣੀਆਂ ਮੰਗਾਂ ਦੇ ਲਈ ਨਿੱਤ ਸੜਕਾਂ ਤੇ ਧਰਨੇ ਲਾ ਰਹੇ ਆ, ਮੁਜ਼ਾਹਰੇ ਕਰ ਰਹੇ ਆ, ਪਰ ਇੱਥੋਂ ਦੀ ਸਰਕਾਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ।
ਲਾਲਚ ਮੁੱਖ ਮੰਤਰੀ ਮੁਰਦਾਬਾਦ, ਲੋਕਾਂ ਨੂੰ ਰੁਜ਼ਗਾਰ ਦੇਣ ਤੋਂ ਪੰਜਾਬ ਮੁੱਖ ਮੰਤਰੀ ਮੁਰਦਾਬਾਦ।
ਜੋ ਉਹਨਾਂ ਦੀਆਂ ਹੱਕੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨ ਕੇ ਵੀ ਲਾਗੂ ਨਹੀਂ ਕਰ ਰਹੀ ਜਾਂ ਮੰਨਣ ਤੋਂ ਇਨਕਾਰੀ ਹੋ ਚੁੱਕੀ ਹੈ। ਸੋ ਅੱਜ ਭਗਵੰਤ ਮਾਨ ਜੀ ਦੇ ਹਲਕੇ ਦੇ ਵਿੱਚ ਸਮੁੱਚੇ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਵਰਗ ਦੇ ਸਾਥੀ ਅੱਜ ਇਸ ਰੋਸ ਦੇ ਵਿੱਚ ਪਹੁੰਚੇ ਹੈ ਔਰ ਕਿ ਜੋ ਸਾਡੇ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਲਾਗੂ ਕਰਨਾ, ਚਾਹੇ ਕੱਚੇ ਕਾਮੇ ਪੱਕੇ ਕਰਨੇ, ਚਾਹੇ ਸਾਡੀਆਂ ਡੀਏ ਦੀਆਂ ਕਿਸ਼ਤਾਂ, ਚਾਹੇ ਪੇਂਡੂ ਭੱਤੇ ਜਿਹੜੇ ਬੰਦ ਕੀਤੇ ਉਹਨਾਂ ਦੀ ਮੰਗ, ਚਾਹੇ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਨੇ, ਚਾਹੇ ਬਿਜਲੀ ਐਕਟ ਦੋ ਹਜ਼ਾਰ ਪੱਚੀ ਸੋਧ ਬਿੱਲ ਜਿਹੜਾ ਕੇਂਦਰ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ, ਉਹਦੇ ਖਿਲਾਫ ਅੱਜ ਅਸੀਂ ਸਮੁੱਚੇ ਮੁਲਾਜ਼ਮ ਇੱਥੇ ਪਹੁੰਚੇ ਹਾਂ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਮੁਲਾਜ਼ਮਾਂ ਦੀਆਂ ਮੰਨ ਕੇ ਲਾਗੂ ਕੀਤੀਆਂ ਜਾਣ।
ਪੰਜਾਬ ਸਰਕਾਰ ਮੁਰਦਾਬਾਦ। ਵਰਕਰਾਂ ਦੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਮਾਣ ਭੱਤਾ ਵਰਕਰਾਂ ਦੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਆਊਟਸੋਰਸ ਆਊਟਸੋਰਸ ਪ੍ਰਣਾਲੀ ਨੂੰ ਦਫਾ ਕਰੋ। ਆਊਟ।